ਹਾਂਜੀ ਸਰ, ਕੀ ਲੱਗਦਾ ਲੋਕ ਸਭਾ ਖਡੂਰ ਸਾਹਿਬ ਤੋਂ ਇਸ ਵਾਰ ਕੌਣ ਬਾਜੀ ਮਾਰੇਗਾ ਜੀ?
ਐਸੇ ਕੁਲਬੀਰ ਸਿੰਘ ਜੀਰਾ ਜੀ ਕਾਂਗਰਸ ਸਰਕਾਰ ਦੀ ਪੂਰੀ ਚੜ੍ਹਤ ਆ ਜੀ। 2 ਸਾਲ ਵੇਖ ਲਏ ਲੋਕਾਂ ਨੇ, ਹੰਢਾਲੇ ਆ ਆਪ ਪਾਰਟੀ ਨੂੰ ਵੇਖ ਕੇ। ਉਹਨਾਂ ਨੇ ਕਿਸੇ ਦੀ ਬਾਂਹ ਨਹੀਂ ਫੜੀ, ਖਾਸ ਕਰਕੇ ਸਾਡੇ ਜੰਡਿਆਲੇ ਗੁਰੂ ਦਾ ਜਿਹੜਾ ਮੰਤਰੀ ਆ, ਉਹ ਤੇ ਕਿਸੇ ਦਾ ਫੋਨ ਚੁੱਕਣੋਂ ਵੀ ਗਿਆ। ਜਿਹੜੇ ਉਹਨਾਂ ਦੇ ਪੱਕੇ ਨਾਲ ਹੀ, ਉਹ ਵੀ ਸਾਰੇ ਛੱਡ ਗਏ ਵੀ ਫੋਨ ਹੀ ਨਹੀਂ ਚੁੱਕਦਾ। ਉਹਨਾਂ ਕੋਲ ਖਬਰਾਂ ਮਿਲਦੀਆਂ ਆ ਕੇ ਖੁਫੀਆ ਜਿਹੜੇ ਨਾਲ ਰਹਿੰਦੇ ਆ, ਤੇ ਵੇਖਾਂਗੇ ਸਾਲ ਕੁ ਪਹਿਲੋਂ ਜਾ ਕੇ ਜਦੋਂ ਰਹਿ ਜਾਊਗਾ ਫਿਰ ਫੋਨ ਚੁੱਕਾਂਗੇ ਇਹਦੇ। ਸਰਕਾਰ ਅਸੀਂ ਸਰਕਾਰ ਦੇ ਸ਼ੁਰੂ ਤੋਂ ਸਰਦਾਰ ਸੁਖਬੀਰ ਸਿੰਘ ਬੰਡਾਲਾ ਨਾਲ ਰਹੇ ਆ। ਅੱਧੀ ਰਾਤ ਵੀ ਫੋਨ ਕਰੀਏ ਕਿ ਵਰਕਰ ਨੂੰ ਭਾਵੇਂ ਵਰਕਰ ਹੀ ਕਰੇ, ਉਸੇ ਵੇਲੇ ਅਟੈਂਡ ਕਰਦੇ। ਇਹੋ ਡੈਨੀ ਸਾਹਿਬ ਦਾ ਰਿਹਾ। ਸਾਡੇ 5 ਸਾਲ ਪੂਰੇ ਉਹਨਾਂ ਨੇ ਕੰਮ ਕਰਾਏ ਆ। ਇਹ ਤਾਂ ਪਿੰਡਾਂ 'ਚ ਵੜ ਕੇ ਰਾਜੀ ਨਹੀਂ। ਅੱਜ ਹੁਣ ਜਿਹੜੀਆਂ ਕਾਂਗਰਸ ਸਰਕਾਰ ਬਣਨ ਤੋਂ ਜਿਹੜੀਆਂ ਸੜਕਾਂ ਮਨਜ਼ੂਰ ਹੋਈਆਂ ਸੀ, ਉਹ ਸੜਕਾਂ ਦੇ ਉੱਤੇ ਆਪਣੇ ਲਾਈ ਜਾਂਦੇ ਜੀ ਅਸੀਂ ਬਣਾਏ ਆ। ਇਹਨਾਂ ਦਾ ਪੈਸਾ ਦੱਸੋ ਕਿਹੜਾ ਦਿੱਤਾ ਅੱਜ ਤੱਕ ਕਿਸੇ ਨੂੰ? ਉਹਨਾਂ ਦੀਆਂ ਸੜਕਾਂ ਬਣੀਆਂ ਤੇ ਆਪਣੇ ਹੋਟਲ ਲਗਾਈ ਜਾਂਦੇ ਵੀ ਸਾਡੇ ਆ। ਜਿਹੜੇ ਉਹਨਾਂ ਦੇ ਹਸਪਤਾਲ ਬਣੇ ਸੀਗੇ, ਉਹਨਾਂ ਨੂੰ ਰੰਗ ਪੇਂਟ ਕਰਕੇ ਆਪਣਾ ਕਲੀਨਿਕ ਬਣਾਈ ਜਾਂਦੇ ਜੀ ਸਾਡੇ ਆ। ਇਹਨਾਂ ਖੁਦ ਕਿਹੜਾ ਬਣਾਇਆ ਦੱਸੋ ਕਦੇ, ਇੱਕ ਵੀ ਦੱਸੋ ਬਣਿਆ ਕੋਈ ਤੇ।
ਮੁਕਾਬਲਾ ਕਿਸ ਦੇ ਨਾਲ ਵੇਖਦੇ ਹੋ?
ਮੁਕਾਬਲਾ ਜੀ ਕੋਈ ਕਿਸੇ ਪਾਰਟੀ ਦਾ ਨਹੀਂ, ਕਾਂਗਰਸ ਦਾ ਪੂਰੀ ਝੰਡੇ ਤੇ ਆ, ਪੂਰੇ ਜ਼ੋਰ ਤੇ ਆ, ਲੋਕਾਂ ਦਾ ਪੂਰਾ ਜੋਸ਼ ਆ ਕਾਂਗਰਸ ਪਾਰਟੀ ਦਾ।
ਹਾਂਜੀ ਸਰ, ਇਸ ਵਾਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੌਣ ਜਿਹੜਾ ਹੈ ਉਹ ਬਾਜੀ ਮਾਰੇਗਾ, ਕਿਸ ਦੀ ਸਪੋਰਟ ਕਰਨ ਜਾ ਰਹੇ ਹੋ?
ਅਸੀਂ ਜੀ ਆਪਣਾ ਡੈਨੀ ਸਾਹਿਬ ਦੇ ਆਪਣੇ ਐਮਐਲਏ ਦੇ ਨਾਲ ਆ, ਆਪਣੇ ਜੀਰਾ ਸਾਹਿਬ ਜਿਹੜੇ ਐਮਪੀ ਖਲੋਤੇ ਆ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਆ। ਲਾਗੇ ਲਾਗੇ ਜਿੰਨੇ ਪਿੰਡ ਆ, ਇਹਨਾਂ ਨੂੰ ਨਾਲ ਲਿਆ ਕੇ ਤੇ ਵੱਧ ਤੋਂ ਵੱਧ ਆਪਣੇ ਜਿਹੜਾ ਜੰਡਿਆਲਾ ਗੁਰੂ ਤੋਂ ਇਹਨਾਂ ਨੂੰ ਲੀਡਰ ਦਵਾਵਾਂਗੇ।
ਮੁਕਾਬਲਾ ਕਿਸ ਦੇ ਨਾਲ ਵੇਖਦੇ ਹੋ?
ਹਾਂਜੀ, ਮੁਕਾਬਲਾ ਤੇ ਵੇਖੋ ਜੀ, ਸਾਰੇ ਪਾਰਟੀਆਂ ਆਪੋ ਆਪਣਾ ਜ਼ੋਰ ਲਾਈ ਜਾਂਦੀਆਂ, ਪਰ ਜਿਹੜਾ ਆਉਣ ਵਾਲਾ ਟਾਈਮ ਹੈ ਇਹ ਆਪਣਾ ਕਾਂਗਰਸ ਦਾ ਹੀ ਆ ਜੀ।
ਜੀ, ਕਾਂਗਰਸ ਦੇ ਕਿਹੜੇ ਕੰਮ ਵਧੀਆ ਲੱਗੇ?
ਕਾਂਗਰਸ ਦੇ ਵੇਖੋ ਜੀ, ਪਿਛਲੇ ਸਮਿਆਂ ਦੇ ਵਿੱਚ ਜੋ ਆਪਾਂ ਕੰਮ ਵਹਿੰਦੇ ਰਹੇ ਆ ਕਿ ਜਿਹੜੀ ਆਪਣਾ ਗਰੀਬਾਂ ਨੂੰ ਕਣਕ ਉਦੋਂ ਮਿਲਦੀ ਰਹੀ ਟਾਈਮ ਨਾਲ, ਤੇ ਆ ਜਿਉਂ ਦੀ ਸਰਕਾਰ ਬਣੀ ਆ ਤੇ ਆ ਜਿਹੜੀ ਕਣਕ ਜਿਹੜੀ ਆਉਂਦੀ ਸੀ 2 ਰੁਪਏ ਕਿਲੋ, ਇਹ ਬੰਦ ਕਰਤੀ ਆ। ਜਿਹੜੀ ਉਹ ਸੈਂਟਰ ਵੱਲੋਂ ਆਉਂਦੀ ਆ ਫ੍ਰੀ ਦੀ, ਉਹ ਮਿਲਦੀ ਆ, ਤੇ ਕਣਕ ਹੀ ਬੰਦ ਕਰਤੀ ਆ।
ਜੀ, ਇਸ ਵਾਰ ਕਿਸ ਨੂੰ ਵੋਟ ਪਾਉਣ ਜਾ ਰਹੇ ਤੁਸੀਂ?
ਅਸੀਂ ਜੀ ਪਾ ਰਹੇ ਜੀਰੇ ਵਾਲੇ।
ਅੱਛਾ ਜੀ।
ਹਾਂਜੀ।
ਇਸ ਵਾਰ ਜੀਰੇ ਵਾਲੇ ਨੂੰ?
ਸਾਡੀਆਂ ਪੱਕੀਆਂ ਵੋਟਾਂ।
ਜੀ।
ਕਾਂਗਰਸ।
ਕਾਂਗਰਸ ਪਾਰਟੀ। ਤੇ ਦੂਸਰੀ ਪਾਰਟੀ ਨੂੰ ਕਿਉਂ ਨਹੀਂ, ਆਮ ਆਦਮੀ ਨੂੰ ਕਿਉਂ ਨਹੀਂ ਵੋਟ ਪਾਉਣੀ ਇਸ ਵਾਰ? ਕਿਹੜੀ ਗੱਲੋਂ ਨਹੀਂ ਪਾਉਣੀ ਉਹਨਾਂ ਨੂੰ, ਪਤਾ ਲੱਗੇ।
ਹਾਂਜੀ।
ਦੱਸੋ।
ਉਹਨੇ ਪਤਾ ਅਸੀਂ ਅੱਗੇ ਵੀ ਨਹੀਂ ਪਾਈਆਂ ਨੂੰ, ਅਸੀਂ ਅੱਗੇ ਵੀ ਪਾਈਆਂ ਨਾ, ਅਸੀਂ ਪਾਈਆਂ ਆਪਣੇ ਜਿੱਥੋਂ ਪੱਕੀਆਂ ਪੈਂਦੀਆਂ ਉੱਥੇ ਪੈਂਦੀਆਂ, ਮੁੱਲ ਲਾ ਦੋ ਜੀ। ਹਾਂਜੀ।
ਫਤਿਹ ਜੀ।
ਭਾਜੀ, ਕੀ ਲੱਗਦਾ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੌਣ ਬਾਜੀ ਮਾਰੇਗਾ ਇਸ ਵਾਰ 2024 ਦੀਆਂ ਲੋਕ ਸਭਾ 'ਚ?
ਕਿ ਅਸੀਂ ਦੇ ਸਾਡੇ ਕਹਿਣ ਦੇ ਭਾਵ ਆ ਕਿ ਸਰਦਾਰ ਵੀਰ ਸਿੰਘ ਜੀਰਾ ਜੀ ਜਿੱਤਣਗੇ।
ਅੱਛਾ ਜੀ।
ਜਿੱਤਣਗੇ ਬਹੁਤ ਵੱਡੀ ਲੀਡ ਦੇ ਨਾਲ।
ਜੀ।
ਹਾਂਜੀ।
ਕਾਂਗਰਸ ਦੇ ਕਿਹੜੇ ਕੰਮਾਂ ਤੋਂ ਖੁਸ਼ ਜੀ ਤੁਸੀਂ?
ਸਰ, ਕਾਂਗਰਸ ਨੇ ਪਿਛਲੇ ਸਾਡੇ ਹਲਕੇ ਦੇ ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਸਾਹਿਬ ਨੇ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਵਿਕਾਸ ਕਰਾਇਆ ਜੀ। ਸਾਨੂੰ ਮਾਣ ਕਿ ਜਿੰਨਾ ਉਹਨਾਂ ਨੇ ਕੰਮ ਕਰਾਇਆ ਨਾ, ਉਹ ਵੱਡੀ ਲੀਡ ਨਾਲ ਜਿੱਤਣਗੇ।
ਕਿਸ ਦੇ ਨਾਲ ਮੁਕਾਬਲਾ ਵੇਖਦੇ ਹੋ ਜੀ?
ਮੁਕਾਬਲਾ ਜੀ ਇਹਨਾਂ ਦਾ ਕਿਸੇ ਦੇ ਨਾਲ ਵੀ ਨਹੀਂ ਹੈ, ਇਹ ਸਭ ਤੋਂ ਅੱਗੇ ਜਾਣਗੇ।
ਹਾਂਜੀ ਭਾਜੀ, ਕੀ ਲੱਗਦਾ ਇਸ ਵਾਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੌਣ ਬਾਜੀ ਮਾਰੇਗਾ, ਕਿਸ ਦੀ ਸਰਕਾਰ ਬਣਨ ਵਾਲੀ ਹੈ?
ਆਪਣਾ ਕੀ ਕਾਂਗਰਸ ਦੀ ਬਣ ਰਹੀ ਹੈ।
ਅੱਛਾ ਜੀ, ਤੁਸੀਂ ਕਿਸ ਦੀ ਸਪੋਰਟ ਕਰ ਰਹੇ ਹੋ ਜੀ?
ਆਪਾਂ ਐਮਐਲਏ ਸਾਹਿਬ ਡੈਨੀ ਸਾਹਿਬ ਤੇ ਆਪਣੇ ਕੀ ਕੁਲਬੀਰ ਸਿੰਘ ਆਪਣਾ ਵੀ ਜੀਰਾ।
ਜੀ।
ਹਾਂਜੀ।
ਕੀ ਲੱਗਦਾ, ਕਿਸ ਦੇ ਨਾਲ ਮੁਕਾਬਲਾ ਵੇਖਦੇ ਹੋ ਕਾਂਗਰਸ ਪਾਰਟੀ ਦਾ?
ਮੁਕਾਬਲਾ ਤੇ ਜੀ ਕਿਸੇ ਦੇ ਨਾਲ ਨਹੀਂ, ਆਪ ਹੀ ਬਹੁਤ ਆਪਣੇ ਵੀ ਉੱਚੇ ਲੈਵਲ ਤੇ ਜਾ ਰਹੀ ਕਾਂਗਰਸ।
ਜੀ, ਧੰਨਵਾਦ।